ਲਓ ਜੀ ਮਿੱਤਰੋ, ਵੀਡੀਓ ਵਿੱਚ ਬਾਈ ਜਿਹੜੀ ਤੁਸੀਂ ਆਹ ਕੋਠੀ ਦੇਖ ਰਹੇ ਹੋ, ਇਹਦੇ ਜਿਹੜੇ ਰੂਮਾਂ ਦਾ ਸਾਈਜ਼ ਆ ਬਹੁਤ ਹੀ ਘੱਟ ਹੈਗਾ। ਬੈੱਡਰੂਮਾਂ ਦੇ ਸਾਈਜ਼ ਆ ਜਿਹੜੇ ਪੂਰੇ ਪੂਰੇ ਸਾਈਜ਼ ਆ, ਮੰਨ ਕੇ ਚਲੋ ਬੈੱਡ ਹੀ ਲੱਗਦੇ ਆ ਪ੍ਰੋਪਰ। ਉਧਰੋਂ ਵਿੱਚੋਂ ਬਾਈ ਨੇ ਕਪਬੋਰਡ ਦੀ ਜਗ੍ਹਾ ਵੀ ਐਡਜਸਟ ਕੀਤੀ ਹੋਈ ਆ। ਤੁਹਾਨੂੰ ਪਤਾ ਵੀ ਆਮ ਕੋਠੀਆਂ ਦੇ ਜਿਹੜੇ ਬੈੱਡਰੂਮਾਂ ਦੇ ਸਾਈਜ਼ ਹੁੰਦੇ ਆ ਬਾਈ ਬਾਰਾਂ ਚੌਦਾਂ, ਚੌਦਾਂ ਸੋਲਾਂ ਜਗ੍ਹਾ ਦੇ ਹਿਸਾਬ ਨਾਲ ਹੁੰਦੇ ਆ। ਇੱਥੇ ਥੋੜ੍ਹੀ ਜਗ੍ਹਾ ਖਿੱਚਵੀਂ ਸੀ ਬਾਈ ਕੋਲੇ, ਤਾਂ ਕਰਕੇ ਜਿਹੜਾ ਉਹਨੇ ਸਾਈਜ਼ ਪੂਰਾ ਪੂਰੀ ਰੱਖਿਆ। ਮਿਸਤਰੀ ਭਰਾ ਨੇ ਆਪ ਹੀ ਨਕਸ਼ਾ ਬਣਾਇਆ ਸੀਗਾ। ਜਿਵੇਂ ਤੁਹਾਨੂੰ ਆਹ ਆਪਾਂ ਇੱਧਰਲੇ ਪਾਸੇ ਬੈੱਡ ਲੱਗਣੇ ਹੈਗੇ, ਸਾਢੇ ਦਸ ਬਾਈ ਗਿਆਰਾਂ ਦਾ ਰੂਮ ਆ ਇਹ। ਇੱਧਰਲੇ ਪਾਸੋਂ ਸਾਢੇ ਦਸ ਆਪਣਾ ਚੌੜਾ ਰੂਮ ਹੈ ਤੇ ਵਿੱਚੋਂ ਆਹ ਦੇਖੋ ਆਪਾਂ ਬੋਰਡ ਜਿਹੜਾ ਸਾਈਡ ਤੇ ਲਾਇਆ ਹੋਇਆ ਇੱਧਰ ਆ, ਤੁਹਾਨੂੰ ਆਪਾਂ ਮਿਣ ਕੇ ਦਿਖਾਉਣੇ ਆ। ਇੱਥੇ ਦੋ ਫੁੱਟ ਆਪਾਂ ਕਪਬੋਰਡ ਦੀ ਜਗ੍ਹਾ ਛੱਡ ਕੇ, ਵੀ ਕਹਿਣ ਦਾ ਭਾਵ ਸਤਾਈ ਕੁ ਇੰਚ ਜਗ੍ਹਾ ਆਪਣੇ ਕੋਲੇ, ਇੱਧਰੋਂ ਦੋ ਫੁੱਟ ਕਪਬੋਰਡ ਨਿਕਲ ਕੇ ਤਿੰਨ ਕੁ ਇੰਚ ਜਗ੍ਹਾ ਹੀ ਬਚਦੀ ਹੈਗੀ। ਬੈੱਡ ਆ ਜਿਹੜੇ ਪੂਰੇ ਪੂਰੇ ਲੱਗਣਗੇ। ਜਿਹੜਾ ਕਪਬੋਰਡ ਆ ਬਾਈ ਉਹ ਆਪਣਾ ਰੇਲਿੰਗ ਵਾਲਾ ਹੀ ਲੱਗੂਗਾ ਇੱਥੇ। ਹੁਣ ਆਪਾਂ ਇੱਥੇ ਜਿਹੜਾ ਮੇਨ ਕੀ ਕਰ ਰਹੇ, ਜਿਹੜੇ ਬਕਸੇ ਆ ਉਹ ਆਪਾਂ ਪੰਜ ਪੰਜ ਦੇ ਲਾਏ ਆ। ਵੀ ਕਹਿਣ ਦਾ ਭਾਵ ਬਾਹਲੇ ਵੀਰ ਕਮੈਂਟ ਕਰਨਗੇ ਵੀ ਤੁਸੀਂ ਪੰਜ ਪੰਜ ਦੇ ਕਿਉਂ ਲਾਏ ਆ, ਉਹਦਾ ਮੇਨ ਕਾਰਨ ਇਹੀ ਹੈ ਵੀ ਇੱਥੇ ਜਗ੍ਹਾ ਆਪਣੇ ਕੋਲੇ ਬਹੁਤ ਥੋੜ੍ਹੀ ਸੀਗੀ। ਆਹ ਦੇਖੋ ਹੁਣ ਜੇ ਆਪਾਂ ਨੌ ਤਿੰਨ ਦੀ ਆਪਾਂ ਸ਼ੀਟ ਲਾਉਂਦੇ ਤਾਂ ਬਾਈ ਉਹਨੇ ਇੱਧਰੋਂ ਕਪਬੋਰਡ ਦੇ ਵਿੱਚ ਵੜ ਜਾਣਾ ਸੀ ਤੇ ਉੱਧਰੋਂ ਬੈੱਡ ਦੇ ਵਿੱਚ ਸੈਟਿੰਗ ਨਹੀਂ ਆਉਣੀ ਸੀ ਪ੍ਰੋਪਰ। ਥੱਲੇ ਸੈਟਿੰਗਾਂ ਵੀ ਲੱਗਣਗੀਆਂ। ਵੀ ਜੇ ਕਿਸੇ ਮੇਰੇ ਵੀਰ ਭਰਾ ਨੂੰ ਇਹ ਦਿੱਕਤ ਆਉਂਦੀ ਹੈ ਵੀ ਜਗ੍ਹਾ ਘੱਟ ਆ, ਤਾਂ ਤੁਸੀਂ ਉੱਥੇ ਜ਼ਰੂਰੀ ਨਹੀਂ ਵੀ ਨੌ ਤਿੰਨ ਦੇ ਬਕਸੇ ਹੀ ਲਾਉਣੇ ਆ। ਉੱਥੇ ਤੁਸੀਂ ਬਾਈ ਜਿਹੜਾ ਪੰਜ ਪੰਜ ਦੇ ਬਕਸੇ ਲਾ ਕੇ ਵੀ ਜਿਹੜਾ ਆਪਣੀ ਪ੍ਰੋਬਲਮ ਆ ਉਹ ਸੋਲਵ ਕਰ ਸਕਦੇ ਹੋ। ਆਹ ਦੇਖੋ ਹੁਣ ਜੇ ਆਪਾਂ ਨੌ ਤਿੰਨ ਦਾ ਇੱਧਰ ਲਾ ਦਿੰਦੇ ਬਾਈ, ਇੱਧਰ ਬਾਰ ਸੀ ਜਮਾਂ ਚੁਗਾਠ ਦੇ ਉੱਪਰ, ਇੱਧਰ ਬਕਸਾ ਜਿਹੜਾ ਫਿੱਟ ਹੋ ਜਾਂਦਾ, ਉਹਨੇ ਸੈਟਿੰਗ ਸਹੀ ਨਹੀਂ ਆਉਣਾ ਸੀ ਤਰੀਕੇ ਨਾਲ। ਕਹਿਣ ਦਾ ਭਾਵ ਵੀ ਜ਼ਰੂਰੀ ਨਹੀਂ ਤੁਸੀਂ ਪੰਜ ਪੰਜ ਦੇ ਬਕਸੇ ਲਾ ਕੇ ਵੀ ਸੈਟਿੰਗ ਕਰ ਸਕਦੇ ਹੋ। ਵੀ ਜਿੰਨੇ ਆਪਣੀਆਂ ਸੁੱਚਾਂ ਬਾਈ ਇਸ ਉੱਪਰ ਲੱਗਦੀਆਂ ਨੇ ਆ ਪੰਜ ਪੰਜ ਦੇ ਬਕਸੇ ਤੇ, ਉਨੇ ਮੋਡੂਲ ਹੀ ਆਪਣੇ ਨੌ ਤਿੰਨ ਦੇ ਹੁੰਦੇ ਆ, ਉਨੇ ਪੁਆਇੰਟ ਹੀ ਇਹਦੇ ਉੱਪਰ ਲੱਗ ਜਾਂਦੇ ਹੈਗੇ। ਇਸ ਤਰ੍ਹਾਂ ਹੀ ਸੇਮ ਹੀ ਦਸ ਤਿੰਨ ਦਾ ਬਕਸਾ ਵੀ ਆਉਂਦਾ ਗਾ, ਉਹਦੇ ਤੇ ਵੀ ਸੇਮ ਹੀ ਲੱਗ ਜਾਂਦੇ ਆ ਪੁਆਇੰਟ। ਇੱਧਰ ਆਪਣਾ ਏਸੀ ਆ ਗਿਆ ਸਾਹਮਣੇ, ਆਪਣਾ ਰੂਮ ਦੇ ਵਿੱਚ ਐਲ ਸੀ ਡੀ ਦਾ ਪੁਆਇੰਟ ਆ ਗਿਆ। ਇੱਧਰ ਆਪਣਾ ਐਂਟਰੀ ਤੇ ਬਾਕਸ ਲੱਗਿਆ ਹੋਇਆ ਹੈਗਾ। ਇੱਥੇ ਬਾਈ ਕਹਿੰਦਾ ਵੀ ਆਪਾਂ ਛੋਟਾ ਜਿਹਾ ਕਪਬੋਰਡ ਬਣਾਵਾਂਗੇ। ਆਪਾਂ ਤਾਰਾਂ ਲੰਮੀਆਂ ਛੱਡਤੀਆਂ ਵੀ ਜੇ ਆਪਾਂ ਕਪਬੋਰਡ ਦੇ ਉੱਪਰ ਹੀ ਨਾਲ ਸਾਈਡ ਤੇ ਜਿਹੜਾ ਆਪਣਾ ਟੂਬ ਵਾਲਾ ਬੋਰਡ ਆ, ਇਹਨੂੰ ਆਪਾਂ ਇੱਥੇ ਐਡ ਕਰ ਸਕਦੇ ਹੈਗੇ। ਇਸ ਤਰ੍ਹਾਂ ਬਾਈ ਤੁਸੀਂ ਛੋਟੇ ਰੂਮ ਦੇ ਵਿੱਚ ਪੰਜ ਪੰਜ ਦੇ ਬਕਸੇ ਲਾ ਕੇ ਜਿਹੜਾ ਆਪਦਾ ਇਹ ਮਸਲਾ ਹੱਲ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਬਾਈ ਆਪਣੀ ਜਾਣਕਾਰੀ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਵੀ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਨਾ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।